ਪਿਆਰੇ ਦੋਸਤੋ, ਮੈਂ ਤੁਹਾਡਾ ਆਪਣਾ Mohan Sharma ਪਹਿਲਾਂ ਵਾਂਗ ਫੇਰ ਤੁਹਾਡੇ ਨਾਲ ਸ਼ਬਦਾਂ ਦੀ ਸਾਂਝ ਪਾ ਰਿਹਾ ਹਾਂ। ਤੁਹਾਡਾ ਸਵੈਮਾਨ, ਤੁਹਾਡੀ ਅਣਖ, ਤੁਹਾਡੀ ਗੈਰਤ, ਤੁਹਾਡੀ ਜ਼ਮੀਰ ਜੇਕਰ ਜਿੰਦਾ ਹੈ, ਇਹ ਸਭ ਕੁਝ ਨੂੰ ਤੁਸੀਂ ਸਲਾਮਤ ਰੱਖਿਆ ਹੈ। ਦੁਨੀਆ ਦਾ ਸਫ਼ਰ ਕਰਦਿਆਂ ਤੁਸੀਂ ਆਪਣੇ ਆਪ ਤੇ ਕੋਈ ਚਿੱਕੜ ਨਹੀਂ ਪੈਣ ਦਿੱਤਾ, ਕੰਵਲ ਦੇ ਫੁੱਲ ਦੀ ਤਰ੍ਹਾਂ ਨਿਰਲੇਪ ਰਹੇ ਹੋ। ਤਾਂ ਤੁਸੀਂ ਜੇਕਰ ਜੇਬ ਚੋਂ ਖਾਲੀ ਵੀ ਹੋ, ਜੇਬ ਤੁਹਾਡੀ ਖਾਲੀ ਵੀ ਹੈ, ਤਾਂ ਤੁਸੀਂ ਸਭ ਤੋਂ ਅਮੀਰ ਹੋ, ਕਿਉਂਕਿ ਤੁਹਾਡੇ ਕੋਲ ਕੀਮਤੀ ਗਹਿਣੇ ਹਨ। ਪਰ ਦੂਜੇ ਬੰਨੇ ਦੁਨੀਆ ਦੀ ਭੀੜ 'ਚ ਜਿਹੜੇ ਵਿਅਕਤੀ ਪੈਸੇ ਦੀ ਦੌੜ ਦੌੜ ਦੇ ਵਿੱਚ ਆਪਣੇ ਚਰਿੱਤਰ ਨੂੰ ਦਾਗੀ ਕਰ ਲੈਂਦੇ ਨੇ, ਆਪਣੀ ਜ਼ਮੀਰ ਦੇ ਸੌਦੇ ਕਰ ਲੈਂਦੇ ਨੇ, ਉਹਨਾਂ ਦਾ ਜੀਵਨ ਇੱਕ ਕੋਠੇ ਤੇ ਜਿਹੜੀ ਰੰਡੀ ਬੈਠੀ ਹੈ ਉਹਦੇ ਨਾਲੋਂ ਵੀ ਨੀਵੇਂ ਪੱਧਰ ਦਾ ਪੱਧਰ ਦਾ ਹੁੰਦਾ। ਇਹੋ ਜਿਹੇ ਵਿਅਕਤੀਆਂ ਬਾਰੇ ਹੀ ਮੇਰਾ ਸ਼ੇਅਰ ਹੈ ਕਿ ਮਹਿਲਾਂ 'ਚ ਰਹਿ ਕੇ ਵੀ ਜੋ ਹਾਸੇ ਨੂੰ ਤਰਸਦਾ, ਮਹਿਲਾਂ 'ਚ ਰਹਿ ਕੇ ਵੀ ਜੋ ਹਾਸੇ ਨੂੰ ਤਰਸਦਾ, ਉਹ ਵਿਚਾਰਾ ਸੱਚਮੁੱਚ ਕਿੰਨਾ ਗਰੀਬ ਹੈ। ਇਸੇ ਪ੍ਰਸੰਗ ਨਾਲ ਜੁੜੀ ਇੱਕ ਛੋਟੀ ਜਿਹੀ ਕਹਾਣੀ ਤੁਹਾਡੇ ਨਾਲ ਸਾਂਝੀ ਪਾ ਸਾਂਝ ਪਾ ਰਿਹਾ ਤੁਹਾਡੇ ਨਾਲ ਉਸ ਕਹਾਣੀ ਦੀ। ਇੱਕ ਵਿਅਕਤੀ ਮੰਡੀ ਚੋਂ ਊਠ ਖਰੀਦਣ ਵਾਸਤੇ ਗਿਆ। ਖਰੀਦਣ ਵਾਲਾ ਵੀ ਅਮੀਰ ਸੀ, ਵੇਚਣ ਵਾਲਾ ਵੀ ਅਮੀਰ ਸੀ। ਸੌਦਾ ਹੋ ਗਿਆ। ਊਠ ਦੀ ਕੀਮਤ ਉਤਾਰ ਕੇ ਉਹ ਵਿਅਕਤੀ ਊਠ ਘਰ ਲੈ ਆਇਆ ਤੇ ਉਹਦੇ ਤੇ ਜਿਹੜੀ ਕਾਠੀ ਪਾਈ ਹੋਈ ਸੀ ਊਠ ਦੇ ਉੱਤੇ, ਉਹ ਵੀ ਨਾਲ ਹੀ ਉਸ ਸਮੇਤ ਹੀ ਊਠ ਨੂੰ ਲੈ ਆਇਆ। ਘਰ ਆ ਕੇ ਉਹਨੇ ਊਠ ਨੂੰ ਕੀਲੇ ਤੇ ਬੰਨ੍ਹਿਆ, ਜਿਹੜੀ ਉੱਤੋਂ ਊਠ ਦੇ ਉੱਤੇ ਕਾਠੀ ਹੈ ਉਹ ਲਾਹ ਲਈ। ਕਾਠੀ ਨੂੰ ਵੈਸੇ ਹੀ ਉਹ ਖੋਲ੍ਹ ਕੇ ਦੇਖਣ ਲੱਗਿਆ ਤਾਂ ਹੈਰਾਨ ਹੋ ਗਿਆ ਉਹ। ਉਹਦੇ ਵਿੱਚ ਕੀਮਤੀ ਗਹਿਣਿਆਂ ਦੀ ਥੈਲੀ ਰੱਖੀ ਹੋਈ ਸੀ। ਨਾਲ ਉਹਦੇ ਨੌਕਰ ਖੜ੍ਹਾ ਲਾਗੇ, ਉਹ ਫਰੋਲ ਕੇ ਦੇਖਦਾ ਅਚੰਭੇ ਅਚੰਭੇ ਨਾਲ, ਹੈਰਾਨੀ ਨਾਲ ਦੇਖ ਰਿਹਾ ਹੈ। ਤੇ ਉਸ ਤੋਂ ਬਾਅਦ ਨੌਕਰ ਉਹਨੂੰ ਕਹਿੰਦਾ ਵੀ ਵੀ ਇਹ ਆਪਾਂ ਨੇ ਜਿਹੜਾ ਊਠ ਖਰੀਦਿਆ, ਕਾਠੀ ਇਹਦੇ ਵਿੱਚ ਹੀ ਆਈ ਹੈ ਤੇ ਜੋ ਕੁਛ ਇਹਦੇ ਵਿੱਚ ਪਿਆ ਸੀ ਉਹ ਆਪਣਾ ਹੀ ਹੈ, ਉਹਨੂੰ ਕਿਹੜਾ ਸੁਪਨਾ ਆਉਂਦਾ? ਉਹ ਕਹਿੰਦਾ ਨਹੀਂ, ਇਹ ਮੇਰੀ ਮਾਂ ਮੇਰੀ ਜਿਹੜੇ ਗਹਿਣੇ ਨੇ ਉਹ ਮੇਰਾ ਇਹਦੇ ਨਾਲ ਕੀ ਸੰਬੰਧ?
ਇਹ ਤਾਂ ਭੁਲੇਖੇ ਨਾਲ ਆਏ ਨੇ ਤੇ ਇਹੋ ਜਿਹੀ ਦੌਲਤ ਹੈ ਜਿਹੜੀ ਮੇਰੇ ਘਰ 'ਚ ਨਹੀਂ ਠਹਿਰ ਸਕਦੀ, ਮੇਰੀ ਜ਼ਮੀਰ ਵੀ ਆਗਿਆ ਨਹੀਂ ਦਿੰਦੀ। ਉਹ ਪੈਰ ਜੁੱਤੀ ਨਹੀਂ ਪਾਉਂਦਾ। ਉਹ ਖਰੀਦ ਖਰੀਦਦਾਰ ਜਿਹੜਾ ਉਹ ਵੀ ਸਰਮਾਏਦਾਰ ਹੈ, ਖਰੀਦਦਾਰ ਦੇ ਘਰ ਜਾਂਦਾ ਹੈ ਤੇ ਬੜੇ ਅਦਬ ਨਾਲ ਉਹਨੂੰ ਉਹ ਪੋਟਲੀ ਹੈ ਜਿਹੜੀ ਉਹ ਸੌਂਪ ਦਿੰਦਾ ਹੈ ਕਿ ਸੱਜਣਾ, ਇਹ ਜਿਹੜੀ ਕਾਠੀ ਹੈ ਉਹਦੇ ਵਿੱਚ ਰੱਖੀ ਹੋਈ ਸੀ। ਉਹ ਬੜਾ ਹੈਰਾਨ ਹੋ ਕੇ ਕਹਿੰਦਾ ਹੈ ਵੀ ਮੈਂ ਤਿੰਨ ਮਹੀਨਿਆਂ ਤੋਂ ਤਲਾਸ਼ ਕਰ ਰਿਹਾ ਇਹਨਾਂ ਹੀਰਿਆਂ ਦੀ, ਕਾਠੀ 'ਚ ਰੱਖ ਕੇ ਮੈਂ ਭੁੱਲ ਗਿਆ ਤੇ ਹੋਰ ਥਾਵਾਂ 'ਤੇ ਮੈਂ ਤਲਾਸ਼ ਕਰਦਾ ਰਿਹਾ, ਕਾਠੀ 'ਚ ਮੈਂ ਦੇਖੀ ਨਹੀਂ। ਮੈਂ ਤੇਰਾ ਧੰਨਵਾਦ ਕਰਦਾ, ਇਹੋ ਜਿਹੇ ਦੁਨੀਆ 'ਚ ਵਿਰਲੇ ਹੀ ਹੁੰਦੇ ਨੇ ਜਿਹੜੇ ਇਸ ਤਰੀਕੇ ਨਾਲ ਲੈ ਕੇ ਆਉਂਦੇ ਆ। ਤੂੰ ਹੁਣ ਇੰਜ ਕਰ ਵੀ ਆਇਆ ਤਾਂ ਹੈਗਾ, ਮੈਂ ਧੰਨਵਾਦ ਵੀ ਕਰਦਾ ਤੇਰਾ, ਇੰਨਾ ਸਰਮਾਇਆ ਤੂੰ ਵਾਪਸ ਕਰ ਰਿਹਾ ਹੈ, ਇਹਦੇ ਵਿੱਚੋਂ ਦੋ ਕੀਮਤੀ ਗਹਿਣੇ ਤੂੰ ਕੱਢ ਲੈ, ਜਿਹੋ ਜਿਹੜੇ ਕੀਮਤੀ ਗਹਿਣੇ ਤੈਨੂੰ ਪਸੰਦ ਆਉਂਦੇ ਨੇ। ਉਹ ਵਿਅਕਤੀ ਜਿਹੜਾ ਪੋਟਲੀ ਵਾਪਸ ਕਰਨ ਗਿਆ ਹੈ ਕੀਮਤੀ ਹੀਰਿਆਂ ਵਾਲੀ, ਉਹ ਕਹਿੰਦਾ ਮੈਂ ਤਾਂ ਦੋ ਗਹਿਣੇ ਕੀਮਤੀ ਹੀਰੇ ਆਪ ਹੀ ਪਹਿਲਾਂ ਹੀ ਰੱਖੇ ਹੋਏ ਨੇ, ਹੋਰ ਕੀਮਤੀ ਮੈਨੂੰ ਹੀਰਿਆਂ ਦੀ ਲੋੜ ਨਹੀਂ ਹੈ। ਉਹ ਹੈਰਾਨ ਹੋ ਕੇ ਪੁੱਛਦਾ ਹੈ ਵੀ ਤੇਰੇ ਕੋਲ ਇਹੋ ਜਿਹੇ ਕਿਹੜੀ ਕਿਹੜੇ ਕੀਮਤੀ ਹੀਰੇ ਨੇ? ਉਹ ਕਹਿੰਦਾ ਮੇਰੇ ਕੋਲੇ ਕੀਮਤੀ ਹੀਰੇ ਇੱਕ ਤਾਂ ਮੇਰੀ ਜਾਗਦੀ ਜ਼ਮੀਰ ਹੈ, ਇੱਕ ਮੇਰੀ ਇਮਾਨਦਾਰੀ ਹੈ, ਇਹਨਾਂ ਨੂੰ ਮੈਂ ਵਿਕਣ ਨਹੀਂ ਦਿੱਤਾ। ਸੋ ਦੋਸਤੋ, ਜ਼ਿੰਦਗੀ 'ਚ ਕਾਮਯਾਬ ਉਹ ਹੈ ਜਿਹੜਾ ਕਿਸੇ ਵੀ ਕਿਸਮ ਦੇ ਰੋਟੀ ਕਿਸੇ ਨੇ ਜਿਹੜੀ ਘਰ 'ਚ ਰੋਟੀ ਹੈ ਉਹ ਹਰ ਇੱਕ ਨੇ ਖਾ ਲੈਣੀ ਹੈ। ਸਾਡੇ 'ਚ ਵੇਖਿਓ ਵੇਖਿਓ ਅਣਚੋਪੜੀ ਰੋਟੀ ਵੀ ਖਾਂਦੇ ਨੇ, ਪਰ ਘੱਟ ਤੋਂ ਘੱਟ ਇਹ ਸਬਰ ਸ਼ੁਕਰ ਉਹਨਾਂ ਦੇ ਹਿੱਸੇ ਆਇਆ। ਜਿਹੜੇ ਜ਼ਿੰਦਗੀ 'ਚ ਸਿਧਾਂਤਾਂ ਤੋਂ ਨਹੀਂ ਥਿੜਕੇ ਉਹ ਖੁਸ਼ਕਿ ਉਹ ਭਾਗਾਂ ਵਾਲੇ ਨੇ, ਖੁਸ਼ਕਿਸਮਤ ਨੇ। ਪਰ ਦੂਜੇ ਬੰਨੇ ਜਿਨ੍ਹਾਂ ਨੇ ਪੈਸੇ ਦੀ ਦੌੜ 'ਚ ਆਪਣੇ ਸਿਧਾਂਤ ਵੇਚਤੇ, ਆਪਣੀ ਜ਼ਮੀਰ ਵੇਚਤੀ, ਉਹਨਾਂ ਦੀ ਕੀਮਤ ਕੌਡੀ ਹੈ, ਤੁੱਛ ਨੇ ਉਹ ਸਮਾਜ ਦੇ ਵਿੱਚ। ਤੁਹਾਡਾ ਬਹੁਤ ਬਹੁਤ ਧੰਨਵਾਦ।